J D eight one three ਵਿੱਚ ਸਭ ਨੂੰ ਜੀ ਆਇਆਂ। ਅੱਜ ਦੇ ਇਸ ਵੀਡੀਓ ਵਿੱਚ ਕਿਚਨ ਗਾਰਡਨ ਵਿੱਚ ਧਨੀਆ ਤੇ ਮੇਥੀ ਬੀਜਣ ਦਾ, ਉਸ ਦੀ ਸਾਂਭ ਸੰਭਾਲ ਦਾ ਅਤੇ ਕਟਾਈ ਦਾ ਅਜਿਹਾ ਤਰੀਕਾ ਦੱਸਾਂਗਾ। ਜੇਕਰ ਇਹ ਤਰੀਕਾ ਅਪਣਾਓਗੇ ਤਾਂ ਧਨੀਆ ਤੇ ਮੇਥੀ ਜਿੰਨਾ ਮਰਜ਼ੀ ਵਰਤੋ, ਕਦੇ ਖਤਮ ਨਹੀਂ ਹੋਵੇਗਾ। ਧਨੀਆ ਤੇ ਮੇਥੀ ਬੀਜਣ ਤੋਂ ਪਹਿਲੇ ਆਪਾਂ ਕਿਆਰੀ ਚੰਗੀ ਤਰ੍ਹਾਂ ਗੁੱਡ ਲੈਣੀ ਆ। ਗੋਹੇ ਦੀ ਰੂੜੀ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਲਾ ਕੇ ਔਰ ਬਰੀਕ ਕਰ ਲੈਣੀ ਆ। ਇਹ ਮੈਂ ਆਪਣੀ ਲੋੜ ਅਨੁਸਾਰ ਦੋ ਛੋਟੀਆਂ ਛੋਟੀਆਂ ਕਿਆਰੀਆਂ ਬਣਾਈਆਂ। ਤੁਸੀਂ ਆਪਣੀ ਲੋੜ ਅਨੁਸਾਰ ਜਾਂ ਜਿੰਨੀ ਤੁਹਾਡੇ ਕੋਲ ਜਗ੍ਹਾ ਉਹਦੇ ਅਨੁਸਾਰ ਵੱਧ ਜਾਂ ਘੱਟ ਬਣਾ ਸਕਦੇ ਹੋ। ਤੇ ਮੈਂ ਤੁਹਾਨੂੰ ਸਿਰਫ ਇੱਕ ਤਰੀਕਾ ਦੱਸਣ ਖਾਤਰ ਬਣਾ ਰਿਹਾ। ਹੁਣ ਆਪਾਂ ਇਹਦੇ ਵਿੱਚ ਆਹ ਗੰਡੋਇਆਂ ਦੀ ਖਾਦ ਜੋ ਲਈ ਆ, ਇਹ ਮਿਲਾਵਾਂਗੇ ਥੋੜ੍ਹੀ ਜਿਹੀ। ਉੱਪਰ ਆਪਾਂ ਗੰਡੋਇਆਂ ਦੀ ਖਾਦ ਮਿਲਾਵਾਂਗੇ। ਇਹ ਗੰਡੋਇਆਂ ਦੀ ਖਾਦ ਆਪਾਂ ਦੋਵਾਂ ਕਿਆਰੀਆਂ ਦੇ ਵਿੱਚ ਮਿਲਾ ਲੈਣੀ ਆ। ਗੰਡੋਇਆਂ ਦੀ ਖਾਦ ਮਿਲਾਉਣ ਤੋਂ ਬਾਅਦ ਇੱਦਾਂ ਆਪਾਂ ਵਿੱਚ ਮਿਲਾ ਲਾਂਗੇ ਇਹਨੂੰ ਮਿੱਟੀ ਦੇ ਵਿੱਚ। ਦੋਵਾਂ ਕਿਆਰੀਆਂ ਦੇ ਵਿੱਚ ਆਪਾਂ ਇੱਦਾਂ ਇਹਨੂੰ ਮਿਲਾ ਲੈਣਾ। ਇਹ ਦੋਵੇਂ ਕਿਆਰੀਆਂ 'ਚ ਮਿਲਾਉਣ ਤੋਂ ਬਾਅਦ ਆਪਾਂ ਬਿਜਾਈ ਸ਼ੁਰੂ ਕਰਾਂਗੇ। ਇਹ ਧਨੀਆ ਜੀ, ਧਨੀਏ ਦੇ ਬੀਜ ਪਹਿਲੇ ਦਫਾੜ ਕੀਤੇ ਹੋਏ ਨੇ। ਇਹ ਮੇਥੀ ਆ ਜੀ, ਇਹ ਮੇਥੀ ਦੇ ਆਪਣੇ ਘਰ ਦੇ ਬੀਜ ਤਿਆਰ ਕੀਤੇ ਹੋਏ ਨੇ। ਦੇਖੋ, ਸਾਫ ਸੁਥਰਾ ਬੀਜ ਆ। ਇਹਨਾਂ ਦੀ ਆਪਾਂ ਹੁਣ ਬਿਜਾਈ ਸ਼ੁਰੂ ਕਰਾਂਗੇ। ਪਹਿਲੇ ਆਪਾਂ ਮੇਥੀ ਦੀ ਬਿਜਾਈ ਸ਼ੁਰੂ ਕਰਦੇ ਹਾਂ। ਇੱਦਾਂ ਆਪਾਂ ਲਾਈਨਾਂ ਲਾ ਲੈਣੀਆਂ, ਹਲਕੀਆਂ ਜਿਹੀਆਂ ਡੂੰਘੀਆਂ ਕਰਨੀਆਂ, ਬਹੁਤੀਆਂ ਜ਼ਿਆਦਾ ਨਹੀਂ ਕਰਨੀਆਂ, ਕਿਉਂਕਿ ਬੀਜ ਇਹ ਬਰੀਕ ਹੁੰਦੇ ਆ ਤੇ ਨਿਕਲਣ 'ਚ ਕੋਈ ਔਖ ਨਾ ਹੋਏ। ਇੱਦਾਂ ਲੈ ਕੇ ਤੇ ਆਪਾਂ ਕੋਈ ਪੰਜ ਪੰਜ ਛੇ ਛੇ ਇੰਚ ਦਾ ਗੈਪ ਛੱਡ ਕੇ ਤੇ ਇੱਦਾਂ ਚੁਟਕੀਆਂ ਛੋਟੀਆਂ ਛੋਟੀਆਂ ਉੱਥੇ ਬੀਜ ਦੀਆਂ ਰੱਖ ਦੇਣੀਆਂ। ਇੱਦਾਂ ਹਲਕੀ ਜਿਹੀ ਮਿੱਟੀ ਕਰ ਦੇਣੀ ਆ ਉੱਪਰ। ਇੱਦਾਂ ਹੀ ਜੋ ਇਹ ਲਾਈਨਾਂ ਲਾਉਣੀਆਂ, ਇਹ ਵੀ ਆਪਾਂ ਛੇ ਸੱਤ ਇੰਚ ਹਟਵੀਆਂ ਲਾਉਣੀਆਂ। ਇਹ ਦੇਖੋ, ਇੱਦਾਂ ਆਪਾਂ ਜੋ ਲਾਈਨਾਂ ਲਾਵਾਂਗੇ, ਉਹ ਵੀ ਆਪਾਂ ਥੋੜ੍ਹੀਆਂ ਹਟਵੀਆਂ ਲਾਵਾਂਗੇ। ਇੱਦਾਂ ਹੱਥ ਦੇ ਨਾਲ ਆਪਾਂ ਹਲਕਾ ਜਿਹਾ ਟੋਆ ਬਣਾ ਲੈਣਾ ਲਾਈਨ ਦੇ ਵਿੱਚ। ਇੱਦਾਂ ਆਪਾਂ ਚੁਟਕੀਆਂ ਰੱਖ ਕੇ ਉੱਥੇ ਇੱਦਾਂ ਰੱਖ ਦੇਣਾ ਜੀ। ਹਲਕੀ ਜਿਹੀ ਮਿੱਟੀ ਕਰਨੀ ਆ ਉੱਪਰ, ਬਹੁਤੀ ਜ਼ਿਆਦਾ ਮਿੱਟੀ ਨਹੀਂ ਕਰਨੀ ਔਰ ਨਾ ਹੀ ਦਬਾਉਣੀ ਆ ਬਹੁਤੀ।
ਕਿਉਂਕਿ ਇਹ ਜਿੰਨੀ ਆਪਾਂ ਵਿਰਲੀ ਰੱਖਾਂਗੇ, ਇੱਕ ਤਾਂ ਸਭ ਤੋਂ ਵੱਡੀ ਗੱਲ ਆ ਵੀ ਇਹਨੂੰ ਗੋਡੀ ਕਰਨੀ ਬਹੁਤ ਸੌਖੀ ਹੈ। ਜੋ ਘਾਹ ਵਿੱਚ ਹੋਊਗਾ ਉਹਨੂੰ ਕੱਢਣ ਦੇ ਲਈ ਗੋਡੀ ਕਰਨੀ ਆ ਤੇ ਵਿੱਚ ਜਗ੍ਹਾ ਖਾਲੀ ਹੋਊਗੀ, ਗੋਡੀ ਕਰਨੀ ਸੌਖੀ ਹੈ। ਨੰਬਰ ਦੋ ਤੇ ਧੁੱਪ ਔਰ ਹਵਾ ਖੁੱਲ੍ਹੀ ਮਿਲਦੀ ਆ ਪੌਦਿਆਂ ਨੂੰ ਔਰ ਗਰੋਥ ਬਹੁਤ ਜ਼ਿਆਦਾ ਹੁੰਦੀ ਆ। ਇਸ ਲਈ ਇਹ ਇੱਦਾਂ ਕਈ ਸੱਟਾ ਦੇ ਦਿੰਦੇ ਆ। ਸੱਟਾ ਦੇਣ ਦਾ ਇਹ ਆ ਵੀ ਸੰਘਣਾ ਬਹੁਤ ਹੋ ਜਾਂਦਾ ਬੀਜ, ਉਹਦੀ ਗਰੋਥ ਨਹੀਂ ਇੰਨੀ ਜ਼ਿਆਦਾ ਹੁੰਦੀ। ਤੇ ਇਸ ਲਈ ਇੱਦਾਂ ਇੱਕ ਤੇ ਇਹਨੂੰ ਹਵਾ ਔਰ ਧੁੱਪ ਪੂਰੀ ਮਿਲੂਗੀ ਔਰ ਖਾਲੀ ਜਗ੍ਹਾ ਦੇ ਵਿੱਚ ਫੈਲਣ ਨੂੰ ਵੀ ਪੂਰਾ ਏਰੀਆ ਮਿਲੂਗਾ। ਇਹ ਮੇਥੀ ਕੰਪਲੀਟ ਹੋ ਗਈ ਹੈ ਜੀ। ਹੁਣ ਹੁਣ ਆਪਾਂ ਦੂਸਰੀ ਕਿਆਰੀ ਵਿੱਚ ਧਨੀਆ ਬੀਜਾਂਗੇ। ਇਹ ਤੁਸੀਂ ਜੇਕਰ ਤੁਹਾਡੇ ਕੋਲ ਕਿਚਨ ਗਾਰਡਨ ਦੇ ਵਿੱਚ ਜਗ੍ਹਾ ਜ਼ਿਆਦਾ ਹੈ ਤਾਂ ਉਹਦੇ ਅਨੁਸਾਰ ਤੁਸੀਂ ਕਿਆਰੀਆਂ ਵੱਡੀਆਂ ਬਣਾ ਸਕਦੇ ਹੋ ਔਰ ਆਪਣੀ ਲੋੜ ਵੀ ਦੇਖ ਸਕਦੇ ਹੋ, ਪਰਿਵਾਰਕ ਮੈਂਬਰਾਂ ਦੀ ਕਿੰਨੀ ਕੰਜੰਪਸ਼ਨ ਆ, ਉਹਦੇ ਹਿਸਾਬ ਨਾਲ ਵੱਧ ਜਾਂ ਘੱਟ ਬੀਜ ਸਕਦੇ ਹੋ। ਮੈਂ ਤੁਹਾਨੂੰ ਸਿਰਫ ਤਰੀਕਾ ਦੱਸ ਰਿਹਾ। ਇਹ ਵੀ ਇੱਦਾਂ ਹੀ ਆਪਾਂ ਛੇ ਛੇ ਸੱਤ ਸੱਤ ਇੰਚ 'ਤੇ ਚੁਟਕੀਆਂ ਲਾਉਣੀਆਂ, ਇੱਦਾਂ ਹਲਕਾ ਜਿਹਾ ਟੋਆ ਬਣਾਉਣਾ ਔਰ ਹਲਕੀ ਜਿਹੀ ਮਿੱਟੀ ਉੱਪਰ ਕਰਕੇ ਉਹਨੂੰ ਦਬਾਉਣਾ ਨਹੀਂ ਪੂਰਾ, ਬਸ ਉੱਪਰ ਕਰਨੀ ਹੈ ਹਲਕੀ ਜਿਹੀ ਮਿੱਟੀ। ਆਹ ਦੇਖੋ, ਇੱਦਾਂ ਹੀ ਆਪਾਂ ਜਿੱਦਾਂ ਮੇਥੀ ਬੀਜੀ ਹੈ, ਇੱਦਾਂ ਹੀ ਧਨੀਆ ਆਪਾਂ ਬੀਜ ਲੈਣਾ। ਇਹ ਦੂਸਰੀ ਕਿਆਰੀ ਦੇ ਵਿੱਚ ਧਨੀਏ ਦੀ ਬਿਜਾਈ ਕਰਤੀ ਹੈ ਜੀ। ਮੇਥੀ ਅਤੇ ਧਨੀਆ ਬੀਜਣ ਤੋਂ ਬਾਅਦ ਹੁਣ ਆਪਾਂ ਇਹਨੂੰ ਹਲਕਾ ਜਿਹਾ ਪਾਣੀ ਦੇ ਦੇਣਾ। ਇੱਦਾਂ ਆਪਾਂ ਪਾਣੀ ਦੇ ਦਾਂਗੇ ਦੋਵਾਂ ਕਿਆਰੀਆਂ ਨੂੰ, ਕਿਉਂਕਿ ਜੇਕਰ ਮਿੱਟੀ ਗਿੱਲੀ ਹੋਵੇਗੀ ਤਾਂ ਬੀਜ ਜਲਦੀ ਉੱਗਣਗੇ। ਬਾਕੀ ਜੇਕਰ ਘਾਹ ਕੱਖ ਹੋਵੇ ਤਾਂ ਗੋਡੀ ਕਰਕੇ ਕੱਢਦੇ ਰਹਿਣਾ ਅਤੇ ਲੋੜ ਅਨੁਸਾਰ ਪਾਣੀ ਦਿੰਦੇ ਰਹਿਣਾ। ਬਾਕੀ ਇਹਨਾਂ ਦੀ ਗਰੋਥ ਲਈ ਸਭ ਤੋਂ ਜੋ ਮੇਨ ਉਹ ਕਟਿੰਗ ਦਾ ਤਰੀਕਾ ਹੈ। ਇਹਨਾਂ ਨੂੰ ਕਦੇ ਵੀ ਹੱਥ ਨਾਲ ਨਾ ਤੋੜੋ। ਕਟਿੰਗ ਕਰਨ ਸਮੇਂ ਨੀਚੇ ਇੱਕ ਇੰਚ ਛੱਡ ਕੇ ਉੱਪਰੋਂ ਕੈਂਚੀ ਨਾਲ ਜਾਂ ਚਾਕੂ ਨਾਲ ਕਟਿੰਗ ਕਰੋ, ਜਿਸ ਨਾਲ ਇਸ ਦੀ ਦੁਬਾਰਾ ਬਹੁਤ ਜ਼ਿਆਦਾ ਗਰੋਥ ਹੋਵੇਗੀ। ਇਹ ਤੁਹਾਨੂੰ ਦੱਸਿਆ ਜੀ ਮੇਥੀ ਅਤੇ ਧਨੀਏ ਦੀ ਬੰਪਰ ਫਸਲ ਲੈਣ ਲਈ ਬੀਜਣ ਤੋਂ ਕਟਿੰਗ ਤੱਕ ਦਾ ਤਰੀਕਾ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।